ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਦੀ ਸਵੇਰ ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਤੇ ਸਾਡੇ ਮਿਨੀ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਦੇਖੋ, ਮੇਰੇ ਬਰਤਨ ਵੀ ਪਏ ਸਾਫ਼ ਕਰਨ ਵਾਲੇ ਤੇ ਹੁਣ ਚਾਹ ਬਣਾ ਕੇ ਖੇਤ ਵਿੱਚ ਲੈ ਕੇ ਜਾਣੀ ਹੈ, ਕਿਉਂਕਿ ਆਪਣੇ ਲੱਗੇ ਹੋਏ ਨੇ ਮਜ਼ਦੂਰ ਤੇ ਮੈਂ ਬਣਾਉਣੀ ਹੈ ਚਾਹ। ਤੇ ਆ ਵੇਖੋ, ਰਾਤ ਨੂੰ ਕੂਲਰ ਲਾਇਆ ਸੀ ਕਿਉਂਕਿ ਲਾਈਟ ਚੱਲ ਰਹੀ ਸੀ ਤੇ ਕੂਲਰ ਲਾ ਕੇ ਸੌਂ ਗਏ ਸੀ, ਬਹੁਤ ਜ਼ਿਆਦਾ ਮੱਛਰ ਸੀਗਾ। ਤੇ ਚਲੋ ਜੀ, ਮੈਂ ਬਣਾਉਣੀ ਹੈ ਚਾਹ। ਚਾਹ ਬਣਾ ਕੇ ਆਪਾਂ ਚੱਲਦੇ ਹਾਂ ਖੇਤ। ਤੁਹਾਨੂੰ ਖੇਤ ਵੀ ਵਿਖਾਵਾਂਗੇ ਕਿੰਨਾ ਕੁਛ ਖੇਤ ਵਿੱਚ ਸਾਫ਼ ਸਫਾਈ ਹੋ ਗਈ ਹੈ, ਕਿੰਨਾ ਕੁ ਕਰ ਲਿਆ, ਮੰਨ ਲਓ ਕਚਰਾ ਕੱਢ ਲਿਆ, ਕਿੰਨਾ ਨਹੀਂ। ਤੇ ਅੱਜ ਜਿਹੜੀ ਉਹ ਘੜੀ ਆ ਚੁੱਕੀ ਹੈ, ਆਪਣੀ ਗਾਂ ਆਉਣ ਵਾਲੀ ਹੈ ਤੇ ਤੁਹਾਨੂੰ ਜ਼ਰੂਰ ਇਸ ਵਲੋਗ ਨੂੰ ਪੂਰਾ ਦੇਖਦੇ ਰਹੋ, ਮਿਨੀ ਵਲੋਗ ਨੂੰ। ਤੇ ਤੁਹਾਨੂੰ ਮਿਲਦੇ ਹਾਂ ਚਾਹ ਬਣਾਉਣ ਤੋਂ ਬਾਅਦ। ਆਪਾਂ ਚੱਲਦੇ ਹਾਂ ਖੇਤ ਜੀ। ਬੱਚੇ ਬਾਲਟੀ ਪੂਰਾ ਖੇਲ ਰਹੇ ਹੈ ਤੇ ਆਪਣਾ ਵੇਖੋ ਰਹਿਣ ਸਹਿਣ, ਮੌਸਮ, ਠੰਡੀ ਹਵਾ ਵੀ ਚੱਲ ਰਹੀ ਹੈ ਹੁਣ ਤੇ ਪੂਰੀ ਸਾਫ਼ ਸਫਾਈ, ਝਾੜੂ ਝੂੜੂ ਤਾਂ ਲਾ ਲਿਆ ਸੀ ਆਪਾਂ। ਤੇ ਆਹ ਵੇਖੋ ਜੀ, ਚਾਹ ਬਣਾ ਲਈ ਆਪਾਂ ਤੇ ਚਾਹ ਪੀ ਰਹੇ ਹਾਂ ਤੇ ਸਾਰੇ ਜਣੇ। ਹਾਂ, ਆ ਤਾਂ ਵੇਖ ਲਓ, ਰੁੱਸੀ ਪੇਟ ਕੀ ਮੰਗਦਾ, ਦੇ ਲੈ ਲਵੇਂ ਬਿਸਕੁਟ। ਤੇ ਹਰਪ੍ਰੀਤ ਰੋਈ ਜਾਂਦਾ, ਕਹਿੰਦਾ ਮੈਂ ਬਿਸਕੁਟ ਖਾਣੇ ਨੇ, ਤੇ ਇਹਨੂੰ ਬਿਸਕੁਟ ਲਿਆ ਕੇ ਦਿੰਨੇ ਪੈਕਟ ਵੱਡਾ।
ਗੋਡੀ ਕਰਦੇ ਕਰਦੇ ਤੇ ਅਸੀਂ ਨਾ ਲਾਈਨ ਚਲਾਤੀ ਆ ਫੁਆਰੇ, ਕਿਉਂਕਿ ਜਿਹੜੀ ਥਾਂ ਹੈ ਉਹ ਗਈ ਆ ਸੁੱਕ ਤੇ ਮੇਰੇ ਨਾ ਦੋਨਾਂ ਪਾਸੇ ਮੂੰਹ 'ਚ ਛਾਲੇ ਬਹੁਤ ਹੋ ਚੁੱਕੇ ਆ ਤੇ ਬੋਲਿਆ ਨਹੀਂ ਜਾਂਦਾ ਢੰਗ ਨਾਲ। ਤੇ ਆਹ ਦੇਖੋ, ਇੱਧਰ ਅਸੀਂ ਪਾਣੀ ਪੂਣੀ ਭਰ ਰਹੇ ਆ ਤੇ ਹੁਣ ਲਾਈਟ ਆ ਗਈ ਹੈ।
ਆਹ ਮੋਟਰ ਹੈ ਬਾਈ ਜੀ, ਆਹ ਵੇਖੋ, ਆਹ ਮੋਟਰ ਹੈ ਬਾਈ ਸਾਹਿਬ ਜੀ, ਤੇ ਇਹਦੇ ਨਾਲ ਆਪਾਂ ਪਾਣੀ ਭਰਦੇ ਹਾਂ। ਇਸ ਮੋਟਰ ਤੇ ਪਾਣੀ ਆਉਂਦਾ ਤੇ ਨਲੀ ਨਾਲ ਭਰ
ਇਸ ਮੋਟਰ 'ਚ ਪਾਣੀ ਆਉਂਦਾ ਤੇ ਇੱਥੋਂ ਆਪਾਂ ਪਾਣੀ ਭਰਨੇ ਆ, ਤਾਜ਼ਾ ਪਾਣੀ।
ਤਾਜ਼ਾ ਪਾਣੀ।
ਤੇ ਤੁਹਾਨੂੰ ਚਿੜੀਆਂ ਦੀ ਚਹਿਕ ਚਕਾਹਟ ਸੁਣਦੀ ਹੋਣੀ ਹੈ। ਬਾਈ ਜਿਹੜੇ ਕਹਿੰਦੇ ਸੀਗੇ ਤੁਹਾਡੇ ਘਰ ਦਰਖਤ ਹੈ ਨਹੀਂਗਾ, ਤਾਂ ਬਾਈ ਦਰਖਤ ਤਾਂ ਬਹੁਤ ਵੱਡਾ ਲੱਗਿਆ ਹੋਇਆ ਆਪਣੇ ਖੇਤ 'ਚ। ਵੇਖੋ
ਫੇਰੀ ਵੇਖੋ ਕਿੱਡੀ ਵੱਡੀ।
ਕਿੰਨੀ ਸੋਹਣੀ ਆਵਾਜ਼ ਆ ਰਹੀ ਹੈ ਨਾ। ਤੇ ਬਹੁਤ ਚਿੜੀਆਂ ਦੇ ਆਲ੍ਹਣੇ ਆ ਇਸ ਬੇਰੀ ਦੇ ਉੱਪਰ ਤੇ ਹਰੀ ਭਰੀ ਬੇਰੀ ਹੋ ਗਈ। ਜਦੋਂ ਲੂਆਂ ਪੈਂਦੀਆਂ ਸੀ ਤਾਂ ਬਿਲਕੁਲ ਪੱਤੇ ਝੜ ਗਏ ਸੀਗੇ ਤੇ ਹੁਣ ਇੱਕਦਮ ਬਾਰਿਸ਼ਾਂ ਵਗੈਰਾ ਹੋ ਗਈਆਂ, ਪਾਣੀ ਪੂਣੀ ਇਹਦੇ ਵਿੱਚ ਲੱਗਦਾ ਰਿਹਾ ਤੇ ਵਧੀਆ ਹੋ ਗਈ ਹੁਣ। ਤੇ ਇੱਧਰ ਪਾਣੀ ਪਾਣੀ ਭਰ ਲਈਏ, ਫਿਰ ਮੈਂ ਤੁਹਾਨੂੰ ਹੋਰ ਦਿਖਾਉਣਾ।
ਨਰਮਾ ਵਿਖਾਇਆ।
ਆਪਣਾ ਨਰਮਾ ਜਿਹੜਾ ਪਛੇਤਾ ਹੈਗਾ ਨਾ, ਥੋੜ੍ਹਾ ਜਿਹਾ ਪਛੇਤਾ ਤਾਂ ਨਹੀਂ ਹੈ, ਠੀਕ ਹੈ, ਨਰਮਾ ਬਹੁਤ ਵਧੀਆ ਹੈ, ਪਰ ਥੋੜ੍ਹਾ ਕਚਰਾ ਜ਼ਿਆਦਾ ਇਹਦੇ 'ਚ, ਕਚਰਾ ਕੱਢ ਰਹੇ ਹਾਂ ਆਪਾਂ। ਇੱਧਰ ਤਾਂ ਇਹ ਜਿਹੜਾ ਛੋਟਾ ਛੋਟਾ ਨਰਮਾ ਨਾ, ਇਹਦੇ 'ਚ ਤਾਂ ਕੱਢਤਾ ਸਾਰਾ, ਸਾਫ਼ ਕਰਤਾ ਵਧੀਆ। ਤੇ ਸਾਨੂੰ ਅੱਜ ਦਿਨ ਬਹੁਤ ਹੋ ਗਿਆ ਲੱਗੇ ਨੂੰ ਤੇ ਪੰਜ ਛੇ ਦਿਨ ਹੋਰ ਲੱਗ ਜਾਣੇ ਆ ਕੰਮ ਕਰਦੇ ਕਰਦੇ ਤੇ ਬਾਈ ਐਵੇਂ ਹੀ ਟਾਈਮ ਨਿਕਲਦਾ ਜਾਂਦਾ। ਤੇ ਅਸੀਂ ਇੱਥੇ ਬੱਲਾਂ ਵੀ ਲਾਈਆਂ ਸੀ ਤੇ ਇਹਦੇ ਵਿੱਚ ਬਹੁਤ ਕਚਰਾ ਹੋ ਗਿਆ। ਇਹੋ ਜਿਹੇ ਮਤੀਰੇ ਵੀ ਖੜੇ ਇਹਨਾਂ ਵਿੱਚ, ਆਹ ਦੇਖ ਹਜੇ ਮਤੀਰੇ ਸਾਡੇ ਹੈਗੇ ਆ। ਤੇ ਬਾਈ ਹਜੇ ਹੋਰ ਵੀ ਆਪਾਂ ਬਾਹਰ ਰੱਖੇ ਆ ਮਤੀਰੇ, ਬਹੁਤ ਸੋਹਣੇ ਖੜੇ ਆ ਆਪਣੇ। ਉਹ ਬੱਲਾਂ ਹੁਣ ਉੱਗੀਆਂ ਹੈਗੀਆਂ ਤੇ ਜਦੋਂ ਆਪਾਂ ਨਰਮਾ ਚੁੱਗਾਂਗੇ ਨਾ, ਚੋਣੀਆਂ ਆਉਣਗੀਆਂ ਤੇ ਉਹਨਾਂ ਨੂੰ ਕੰਮ ਦੇਣਗੇ। ਤੇ ਇਹ ਦੇਖੋ ਜੀ, ਆਪਣੇ ਅੱਜ ਫੁਆਰੇ ਚੱਲ ਰਹੇ ਹਨਾ, ਇਹ ਇਸ ਤਰ੍ਹਾਂ ਫੁਆਰੇ ਚੱਲਦੇ ਹੁੰਦੇ ਆ ਬਾਈ, ਸਾਰੇ ਮਗਰ ਫੁਆਰੇ ਚੱਲ ਰਹੇ ਆ। ਜੋ ਸਾਡੇ ਬਾਈ ਨਵੇਂ ਜੁੜੇ ਹੋਏ ਨਾ, ਤੇ ਉਹ ਕਹਿੰਦੇ ਆ ਵੀ ਫੁਆਰਿਆਂ ਵਾਲੀ ਖੇਤੀ ਕਿਵੇਂ ਹੁੰਦੀ ਆ, ਤਾਂ ਬਾਈ ਇਸ ਤਰ੍ਹਾਂ ਅਸੀਂ ਖੇਤੀ ਕਰਦੇ ਹਾਂ ਫੁਆਰਿਆਂ ਦੀ ਤੇ ਬਹੁਤ ਵਧੀਆ ਖੇਤੀ, ਨਜ਼ਾਰਾ ਆਉਂਦਾ ਇੱਥੇ ਖੇਤਾਂ ਵਿੱਚ ਰਹਿ ਕੇ। ਹਰਿਆ ਭਰਿਆ ਹੋ ਗਿਆ ਨਾ ਖੇਤ ਸਾਡੇ। ਤੇ ਜਦੋਂ ਗਰਮੀਆਂ ਆਉਂਦੀਆਂ ਤਾਂ ਬਾਈ ਬਹੁਤ ਬੁਰਾ ਹਾਲ ਹੁੰਦਾ ਐ, ਬਿਲਕੁਲ ਹੀ ਇੱਥੇ ਸੁੰਨਸਾਨ ਹੁੰਦਾ ਤੇ ਕੋਈ ਖੇਤ 'ਚ ਕੁਛ ਹਰਿਆਲੀ ਵੀ ਨਹੀਂ ਦਿਖਦੀ ਤੇ ਜੀ ਬਹੁਤ ਔਖਾ ਲੱਗਦਾ ਬਾਈ। ਜਿਹੜੇ ਬਾਈ ਰਹਿ ਕੇ ਆਏ ਆ ਇੱਥੇ ਮੋਹਨਗੜ੍ਹ, ਰਾਮਗੜ੍ਹ ਜਾਂ ਇਹਨਾਂ ਏਰੀਆ 'ਚ ਜੈਸਲਮੇਰ, ਤੇ ਬਹੁਤ ਮੁਸ਼ਕਲ ਹੋ ਜਾਂਦਾ। ਹਨੇਰੀਆਂ ਬਹੁਤ ਚੱਲਦੀਆਂ, ਲੂਆਂ ਬਹੁਤ ਚੱਲਦੀਆਂ, ਪਾਰਾ ਜਿਹੜਾ ਸੰਤਾਲੀ ਤੇ ਅਠਤਾਲੀ ਤੇ ਹੋ ਜਾਂਦਾ, ਆਮ ਹੀ ਹੈ ਪੰਤਾਲੀ ਸੰਤਾਲੀ। ਆਪਣੇ ਉੱਧਰ ਹੋ ਜਾਂਦਾ ਤਾਂ ਕਹਿੰਦੇ ਆ ਵੀ ਯਾਰ ਅੱਜ ਰਿਕਾਰਡ ਟੁੱਟ ਗਿਆ। ਤੇ ਰਾਜਸਥਾਨ ਦਾ ਤਾਂ ਰਿਕਾਰਡ ਸੰਤਾਲੀ ਅਠਤਾਲੀ ਹੈ ਹੀ ਹੈ, ਉਣੰਜਾ ਪੰਜਾਹ ਹੋ ਜਾਵੇ ਫੇਰ ਹੈ। ਇੱਥੋਂ ਕਹਿੰਦੇ ਆ ਰਿਕਾਰਡ ਟੁੱਟ ਗਿਆ। ਤੇ ਆਪਣੇ ਇਸ ਤਰ੍ਹਾਂ ਫੁਆਰੇ ਚੱਲ ਰਹੇ ਆ ਤੇ ਆਪਾਂ ਦੇਖੋ ਕਚਰਾ ਵੀ ਕੱਢ ਰਹੇ ਆ ਨਾਲ ਨਾਲ ਵਿੱਚ। ਥੋੜ੍ਹੀ ਗਿੱਲੀ ਜਗ੍ਹਾ ਹੋ ਜੂਗੀ ਨਾ ਤੇ ਸੌਖਾ ਨਿਕਲਦਾ, ਤੇ ਜ਼ਿਆਦਾ ਪੱਕ ਗਈ ਕਿਉਂਕਿ ਮੀਂਹ ਪਏ ਨੂੰ ਵਾਹਵਾ ਦਿਨ ਹੋ ਗਏ, ਤੇ ਆਪਾਂ ਕਚਰਾ ਕੁਚਰਾ ਸਾਰਾ ਕੱਢ ਲਵਾਂਗੇ ਨਾ ਤੇ ਫੇਰ ਜਾ ਕੇ ਪਾਣੀ ਲਾਵਾਂਗੇ ਦੁਬਾਰਾ ਇੱਕ ਵਾਰੀ, ਫੇਰ ਇਹਦੇ ਵਿੱਚ ਰੰਗਾ ਸਾਰਾ ਪਾਵਾਂਗੇ। ਜਿਹੜੀਆਂ ਆਪਾਂ ਖਾ ਖਾਦਾਂ ਪਾਉਣੀਆਂ ਨਾ, ਸਲਫਰ ਹੋ ਗਈ, ਜਿੰਕ ਹੋ ਗਈ, ਪੋਟਾਸ਼ ਹੋ ਗਈ, ਸਭ ਕੁਛ ਪਾਵਾਂਗੇ। ਤੇ ਇਹ ਵੇਖੋ ਆਪਣਾ ਨਰਮਾ ਸਾਫ ਸੁਥਰਾ ਹੋ ਗਿਆ ਹਨਾ, ਹੁਣ ਸੋਹਣਾ ਲੱਗਦਾ ਨਾ। ਤਾਂ ਕਈ ਬਾਈ ਕਹਿੰਦੇ ਸੀ ਯਾਰ ਤੇਰੇ ਖੇਤ 'ਚ ਕਚਰਾ ਬਹੁਤ ਬਹੁਤ ਕਚਰਾ। ਬਾਈ ਜਿਹੜੇ ਪਹਿਲਾਂ ਇੱਥੇ ਰਹਿ ਕੇ ਗਏ ਆ ਉਹਨਾਂ ਨੇ ਬਿਲਕੁਲ ਕਚਰਾ ਨਹੀਂ ਕੱਢਦੇ ਸੀ, ਕਿਉਂਕਿ ਸਾਡੇ ਸੇਠ ਆਉਂਦੇ ਨਹੀਂ ਇੱਥੇ, ਸੇਠ ਆਉਂਦੇ ਨਹੀਂ, ਸੁੱਤੇ ਰਹਿੰਦੇ ਆ। ਜਿਨ੍ਹਾਂ ਨੇ ਕਿਹਾ ਵੀ ਚੱਲ ਜਿਹੜਾ ਕੁਛ ਇੱਥੋਂ ਦੇ ਲੋਕ ਹੈਗੇ ਸੀ ਪਹਿਲਾਂ, ਤੇ ਹੁਣ ਆਪਾਂ ਇੱਥੇ ਆਏ ਹੋਏ ਆ ਤੇ ਹੌਲੀ ਹੌਲੀ ਇਹਨਾਂ ਖੇਤਾਂ ਨੂੰ ਸਾਫ਼ ਕਰਾਂਗੇ, ਵਧੀਆ ਬਣਾ ਦਿਆਂਗੇ ਸੋਨੇ ਦੀ ਚਿੜੀਆ ਜੇ ਆਪਾਂ ਇੱਥੇ ਰਹੇ ਤਾਂ ਬਾਬੇ ਨਾਨਕ ਦੀ ਕਿਰਪਾ ਨਾਲ। ਤੇ ਜਿਹੜੇ ਮੇਰੇ ਵੀਰ ਭਰਾ ਆਏ ਹੋਏ ਆ, ਸਾਡੇ ਨਾਲ ਕੰਮ ਲੱਗੇ ਹੋਏ ਆ, ਉਹ ਉਡੀਕੀ ਜਾਂਦੇ ਆ ਵੀ ਕਦੋਂ ਹੁਣ ਆ। ਵੇਖੋ ਇੱਥੇ ਬੈਠੇ ਆ, ਇਹਨਾਂ ਨੂੰ ਕਿਹਾ ਉਹਦੇ ਮੰਜਿਆਂ ਤੇ ਬੈਠ ਜਾਓ, ਇਹ ਘੱਟ ਹੀ ਬਹਿੰਦੇ ਆ। ਵੇਖੋ ਇਹ ਮੇਰਾ ਭਰਾ ਹੈਗਾ ਜੀ ਛੋਟਾ, ਤੇ ਉਹ ਮੇਰੀ ਭਰਜਾਈ ਉੱਧਰ ਬੈਠੀ, ਤੇ ਸੰਗਦੇ ਆ ਕਿਉਂਕਿ ਕਦੇ ਇਹਨਾਂ ਨੇ ਵੀਡੀਓ ਦੇ ਸਾਹਮਣੇ ਆਈ ਨਹੀਂ। ਤੇ ਹੁੰਦਾ ਹੀ ਆ ਬਾਈ, ਜੇ ਕੋਈ ਵੀਡੀਓ ਨਹੀਂ ਬਣਾਉਂਦਾ ਜਾਂ ਕੈਮਰੇ ਸਾਹਮਣੇ ਆਉਣਾ ਬੜਾ ਔਖਾ ਹੈ ਬਾਈ। ਤੇ ਹੁਣ ਆਪਾਂ ਚੱਲਦੇ ਹਾਂ, ਹੋਰ ਕੰਮ ਕਰਦੇ ਹਾਂ।
ਗੱਡੀ ਆ ਗਈ, ਗਾਂ ਆ ਗਈ ਆਪਣੀ ਗੱਡੀ ਵਾਹਵਾ ਲੱਦੀ ਫਿਰਦਾ ਭਾਈ, ਪਤਾ ਨਹੀਂ ਕੁਛ ਰੌਲਾ ਵੀ ਹੋਊਗਾ ਮੈਨੂੰ ਲੱਗਦਾ ਸ਼ਾਇਦ। ਇਹ ਤਾਂ ਸਮਾਨ ਹੀ ਬੜਾ ਲੱਦੀ ਫਿਰਦਾ ਹੈਂ। ਆਪਣਾ ਕਿੱਥੇ ਆ ਸਮਾਨ? ਨਾ ਸਮਾਨ ਲੱਦੀ ਫਿਰਦੇ ਉੱਤੇ ਤਾਂ
ਤਿੰਨ ਦਿਨ ਪਹਿਲਾਂ ਹੀ।
ਉਤਰ ਦੀ ਉਤਰ ਦੀ ਗਾਹ ਉਤਰ ਜਾਏਗੀ।
ਇੰਨਾ ਸਮਾਨ ਪਾਈ ਫਿਰਦੇ, ਸਮਾਨ ਕਿੱਥੇ ਲੈ ਕੇ ਜਾਣਾ?
ਸਰ ਰਸਤਾ ਹੀ ਗਲਤ ਦੱਸਦਾ ਸਵੇਰੇ।
ਆ ਦੇਖੋ ਆ ਗੱਡੀ ਆ ਜਾਂਦੇ ਤੇ ਲੈ ਕੇ ਆਇਆ ਗਾਂ, ਸਮਾਨ ਅੱਧਾ ਲੱਦੀ ਫਿਰਦੇ ਪੂਰਾ।
ਆ ਨਿੱਕੇ ਨਿੱਕੇ ਜਵਾਕ ਹੈਗੇ ਉੱਥੇ ਪਰੇਸ਼ਾਨ ਹੁੰਦੇ।
ਅਸੀਂ ਵੀ ਕਦੋਂ ਦੇ ਉਡੀਕੀ ਜਾਂਦੇ ਸੀ, ਕਿ ਇੰਨਾ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ।
ਉੱਥੋਂ ਗੱਡੀ ਨਿਕਲ
ਉੱਥੇ ਜ਼ਮੀਨ ਪਹਿਲੇ ਬਾਹਰ ਰੱਖੀ ਹੈ ਜਾਂ ਹੁਣ ਜਾ ਕੇ ਪਾਓਗੇ?
ਹੁਣੇ ਕੋਈ ਦੋ ਸਾਲ ਲੈ ਲੈਂਦੇ।
ਨਾ ਨਾ ਹੁਣ ਬੀਜ ਰੱਖਿਆ ਗਵਾਰਾ ਗੁਰਾ ਜਾਏ।
ਨਹੀਂ ਨਹੀਂ ਮੂੰਹ ਵਿੱਚ
ਅਸੀਂ ਰਾਮਗੜ੍ਹ ਧੱਕੇ ਖਾ ਕੇ ਆ ਗਏ ਇੱਥੇ, ਇੱਥੋਂ ਵਰਗੀ ਮੌਜ ਹੈ ਨਹੀਂ ਬਾਈ ਕਿਤੇ ਵੀ ਨਾ।
ਕੀ ਪਤਾ
ਨਰਮਾ ਵੇਖੋ ਖੜੇ ਆ, ਨਰਮਾ ਖੜਿਆ ਆਪਣਾ ਵੇਖੋ।
ਆ ਤੇਰੇ ਕਿਹਨਾਂ ਦੀ ਹੈ? ਹਾਂ ਨਰਮਾ ਖੜਾ, ਨਰਮਾ ਸੋਹਣਾ ਖੜਾ ਹੈ।
ਹਾਂ ਪੂਰੇ ਤੇ ਨਰਮਾ ਬੀਜ ਰੱਖਿਆ ਸਾਰਿਆਂ ਨੇ ਏਰੀਏ 'ਚ।
ਫਸਲ ਵੇਖੀ ਹੈ ਮੈਂ, ਸੋਹਣੀ ਖੜੀ ਹੈ। ਤੇ ਇੰਨੀ ਚੋਣੀਆਂ ਕਿੱਥੋਂ ਹੋਊਗੀ?
ਚੋਣੀਆਂ ਸਾਡੇ ਪੰਜਾਬ ਦੇ ਲੱਗੇ ਬੰਦੇ ਗੋਡੀ ਕਰਨ, ਪੰਜਾਬ ਤੋਂ ਹੀ ਆਉਂਦੇ। ਹਾਂ ਚੋਣੀਆਂ ਬਹੁਤ ਆਉਂਦੀਆਂ, ਚੋਣੀਆਂ ਮਿੰਨਤਾਂ ਕੱਢਦੀਆਂ ਇੱਥੇ।
ਕਿਉਂ ਲਾਈਟ ਦੀ ਸੁਵਿਧਾ, ਪਾਣੀ ਬਹੁਤ ਮਿੱਠਾ, ਲਾਈਟ ਰਹਿੰਦੀ ਹੈ ਵਧੀਆ, ਹਰ ਚੀਜ਼ ਦੀ ਸੁਵਿਧਾ ਹੈ। ਉਤਰ ਜੇਗੀ, ਆਏਗੀ ਗਾਂ।
ਗਾਂ ਘਰੇ ਆ ਚੁੱਕੀ ਹੈ ਤੇ ਆ ਗਾਂ ਆਪਣੀ ਆ ਗਈ ਛੋਟੀ ਜੀ, ਤੇ ਬਿਲਕੁਲ ਸੀਲ ਗਾਂ ਹੈ, ਨਹੀਂ ਮਾਰਦੀ ਬਿਲਕੁਲ ਵੀ, ਕਿਸ ਵੀ ਨਹੀਂ ਕਹਿੰਦੀ। ਤੇ ਆ ਬਛੜੀ ਖੜੀ ਆਉਂਦੀ, ਇਹ ਵੀ ਬਹੁਤ ਸਿਆਣੀ ਹੈ ਜੀ। ਹੈਪੀ ਕਹਿੰਦਾ ਇਹਦਾ ਨਾਂ ਸੋਮੋ ਰੱਖਾਂਗੇ, ਮੈਂ ਕਿਹਾ ਠੀਕ ਹੈ ਜੀ। ਤੇ ਇਹ ਦੇਖੋ, ਹਾਂ ਇਹ ਆ ਦੇਖੋ ਜੀ, ਹੈਨਾ ਗਾਂ ਖੜੀ ਤੇ ਇੱਧਰ ਇਹ ਬੱਚੀ ਹੈ। ਆ ਵੇਖ ਲਓ ਸਾਡਾ ਰੋਲੀਆ, ਅੱਜ ਵੀਡੀਓ ਕਹਿੰਦਾ ਮੇਰੀ ਬਣਾਓ, ਇੰਨੇ ਦਿਨ ਹੋ ਗਏ ਵੀਡੀਓ ਨਹੀਂ ਬਣਵਾ ਰਿਹਾ, ਕਦੇ ਕਿੱਥੇ ਖੇਲਦਾ ਕਦੇ ਕਿੱਥੇ ਖੇਲਦਾ।
ਮੰਦੀ ਕਤੇ।
ਤੇ ਅੱਜ ਗਾਂ ਲਿਆਂਦੀ ਆ ਨਾ, ਤਾਂ ਬਿਲਕੁਲ ਵੀ ਉੱਥੇ ਨਹੀਂ ਗਿਆ ਵੀ ਗਾਂ ਅਸੀਂ ਲਿਆਂਦੀ ਹੈ। ਇਹੋ ਜਿਹਾ ਬੰਦਾ ਹੈ ਸਾਡਾ ਇਹ। ਗੋਡੀ ਨੂੰ ਲੱਗੇ ਰਹੇ ਬਾਈ ਜੀ, ਤੇ ਹਾਲਾਤ ਵੇਖ ਲਓ, ਹੁਣ ਆਵਾਂਗੇ ਜਾ ਕੇ ਹਨੇਰੇ 'ਚ।
ਚੁੱਲ੍ਹਾ ਬਾਲਣ ਲੱਗੀ ਹਾਂ ਤੇ ਇੱਧਰੋਂ ਹਨੇਰੀ ਵੀ ਚੜ੍ਹ ਆਈ।
ਤੇ ਇਹ ਚੁੱਲ੍ਹਾ ਆਪਾਂ ਦਾਲਾਂ ਦੂਲਾਂ ਬਣਾਉਂਦੇ ਹਾਂ ਹੁਣ ਇੱਥੇ, ਤੇ ਹਨੇਰੀ ਦਾ ਮੌਸਮ ਬਣ ਚੁੱਕਿਆ ਹੈ। ਦੇਖੋ ਬੱਦਲ ਬੁੱਦਲ ਤੇ ਹਨੇਰੀ ਬਹੁਤ ਜ਼ਿਆਦਾ ਤਕੜੀ ਆ ਰੱਖੀ ਹੈ। ਦੇਖੋ ਕਿੰਨੀ ਕੁ ਆਉਂਦੀ ਹੈ, ਪਤਾ ਲੱਗੂਗਾ। ਤੇ ਬਾਈ ਸਾਡੇ ਨਾਲ ਦਿਨੇ ਹੀ ਸੂਅਰ ਆ ਗਏ, ਦਿਨੇ ਹੀ।
ਆਹ ਵੇਖੋ ਦਾਲ ਬਣਾ ਰਹੇ।
ਤੇ ਆਹ ਦਾਲ ਬਣ ਰਹੀ ਹੈ। ਤੇ ਬਾਈ ਜੀ ਹਨੇਰਾ ਬਹੁਤ ਜ਼ਿਆਦਾ ਹੋ ਰਿਹਾ, ਤੇ ਇਸ ਕਰਕੇ ਇਹ ਬਲੌਗ ਆਪਾਂ ਇੱਥੇ ਹੀ ਐਂਡ ਕਰਾਂਗੇ। ਤੇ ਇਸ ਬਲੌਗ ਨੂੰ ਢੇਰ ਸਾਰਾ ਪਿਆਰ ਦਿਆ ਜੇ ਸਾਰੇ, ਤੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੇ। ਤੇ ਠੀਕ ਹੈ ਜੀ, ਸਾਰਿਆਂ ਨੂੰ ਬਾਏ ਅੱਜ ਦਾ।